ਦਰਜ ਹੋ ਗਈ ਹੈ ਪਰ ਦੂਜੇ ਪਾਸੇ ਮੁਰ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਇੱਕ ਹੋਰ ਮੋਰਚਾ ਲਗਾ ਦਿੱਤਾ ਗਿਆ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਅਮਰਤਸਰ ਕਟੜਾ ਹਾਈਵੇ ਐਕਸਪ੍ਰੈਸ ਦੇ ਵਿੱਚ ਆਉਣ ਵਾਲੀ ਜ਼ਮੀਨ ਦੇ ਵਿੱਚ ਟੈਂਟ ਲਗਾ ਕੇ ਪੱਕਾ ਮੋਰਚਾ ਲਗਾ ਦਿੱਤਾ ਤਾਂ ਪੱਕਾ ਮੋਰਚਾ ਲਗਾਤਾਰ جاری ਹੈ ਇਸ ਮੌਕੇ ਬਲਾਕਾਗੋ ਮਨਜੀਤ ਸਿੰਘ ਘਰਾਚੋ ਨੇ ਜਾਣਕਾਰੀ ਦਿੰਦਿਆ ਕਿ ਹਾਂ ਕਿ ਜੋ ਦਿੱਲੀ ਅਮਰਤਸਰ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਚੜਨ ਲਈ ਪਟਿਆਲਾ ਤੋਂ ਸੁਨਾਮ ਰੋਡ ਦੇ ਕੋਲ ਗੋਲ ਚੱਕਰ ਦੇ ਵਿੱਚ ਜ਼ਮੀਨਾਂ ਐਕਵਾਇਰ ਹੋਈਆਂ ਨੇ ਜਿਸ ਦੇ ਵਿੱਚ ਟੋਲ ਪਲਾਜਾ ਵੀ ਬਣ ਗਿਆ ਉਸ ਟੋਲ ਪਲਾਜੇ ਦੇ ਵਿੱਚ ਝਨੇੜੀ ਪਿੰਡ ਦੇ ਕਿਸਾਨ ਬਲਵਿੰਦਰ ਸਿੰਘ ਸਮੇਤ 6 ਹੋਰ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਐਕਵਾਇਰ ਕੀਤੀ ਗਈ ਆ ਤਾਂ ਜਿਸ ਦੇ ਵਿਰੋਧ ਦੇ ਵਿੱਚ ਹੁਣ ਇਹਨਾਂ ਦੇ ਵੱਲੋਂ ਮੋਰਚਾ ਖੋਲ ਦਿੱਤਾ ਕੀ ਕੁਝ ਕਹਿ ਰਹੇ ਨੇ ਮਨਜੀਤ ਸਿੰਘ ਕਰਾਚੋ ਤੇ ਹਰਮੇਸ਼ ਸਿੰਘ ਮੈਲਾ ਉਹਨਾਂ ਦੀ ਜਵਾਨੀ ਸੁਣਾਉਣੀ ਹੈ ਕਿ ਆਖਰ ਕੀ ਰੋਸ ਸਾਹਿਬਾ ਜੀ ਮੇਰਾ ਨਾਮ ਮਨਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਂ ਦਾ ਸੀਨੀਅਰ ਬੀਤ ਪ੍ਰਧਾਨਾ ਹੈ ਬਲਾਕ ਭਾਨੀ ਘੜਦਾ ਕਿਸ ਸਮਸੇ ਨੂੰ ਲੈ ਕੇ ਭਾਰਤ ਮਾਲਾ ਪ੍ਰੋਜੈਕਟ ਦੇ ਉੱਪਰ ਤਰਣਾ ਲਾਇਆ ਇਹ ਜਿਹੜਾ ਭਾਰਤ ਹੈ ਭਾਰਤ ਮਾਲਾ ਪ੍ਰੋਜੈਕਟ ਨਿਕਲਿਆ ਰੋਡ ਇਹਨਾਂ ਨੇ ਜ਼ਮੀਨ ਕਿਸਾਨਾਂ ਨੇ ਛੱਡ ਦਿੱਤੀ ਸੀਗੀ ਪਰ ਰੋਡ ਵਿਭਾਗ ਮੇ ਤੋਂ ਇਹਦੀ ਮਿਸਟੇਕ ਰਹਿ ਕੇ ਇਹਦੇ ਪੈਸੇ ਨਹੀਂ ਇਹਨਾਂ ਨੂੰ ਪਾਈ ਦੂਜੀ ਜ਼ਮੀਨ ਇਹਨਾਂ ਨੇ ਛੱਡ ਦਿੱਤੀ ਪੈਸੇ ਪੈ ਗਏ ਉਹ ਤੇ ਟੂਲ ਪਲਾਜ਼ਾ ਬਣ ਗਿਆ ਇਹ ਜ਼ਮੀਨ ਦੀ ਮਿਸਟੇਕ ਇਹਨਾਂ ਤੋਂ ਰੋਡ ਵਾਲਿਆਂ ਤੋਂ ਹੋਈ ਹੈ ਇਹਨਾਂ ਤੋਂ ਨਹੀਂ ਇਹਨਾਂ ਨੇ ਛੱਡ ਦਿੱਤੀ ਸੀਗੀ ਜਦੋਂ ਇਹਨਾਂ ਨੇ ਜ਼ਮੀਨ ਛੱਡਤੀ ਪੈਸੇ ਨਾ ਪਾਏ ਡੇਢ ਸਾਲ ਬਾਅਦ ਇਹਨਾਂ ਨੇ ਮੁੜ ਕੇ ਜ਼ਮੀਨ ਤੇ ਕਬਜ਼ਾ ਕਰਿਆ ਜਦੋਂ ਪੈਸੇ ਪਾਏ ਨਹੀਂ ਹੁਣਾਂ ਕਿ ਉਹਨਾਂ ਨੇ ਮਿਸਟੇਕ ਠੀਕ ਕਰਕੇ ਪੈਸੇ ਪਾਤੇ ਇਹਨਾਂ ਤੋਂ ਬਿਨਾ ਪੁੱਛੀ ਪਰ ਪੈਸੇ ਪਾਤੇ ਉਸੇ ਪਿਛਲੇ ਰੇਟ ਦੇ ਉਰੇ ਰੇਟ ਜਣੀ ਕਿ ਜ਼ਮੀਨ ਦੇ ਦੁੱਗਣੇ ਹੋ ਗਏ ਜਿਹੜਾ ਜ਼ਮੀਨ ਦਾ 30 ਲੱਖ ਦਾ ਕੀ ਲਾਤੀ ਉਹ 60 ਲੱਖ ਦਾ 55 ਲੱਖ ਦਾ ਹੋ ਗਿਆ ਮਸਲਾ ਇਹ ਹੈ ਇਹਨਾਂ ਨੂੰ ਕਿਹਾ ਵੀ ਜ਼ਮੀਨ ਅਸੀਂ ਛੱਡ ਰੱਖੀ ਐ ਜ਼ਮੀਨ ਦੇ ਰਖਿਆ ਕੋਈ ਮਤਵ ਨਹੀਂ ਕੋਈ ਰੌਲਾ ਨਹੀਂ ਪਰ ਪੈਸੇ ਦਾ ਸਾਨੂੰ ਹੁਣ ਦੇ ਮੁਤਾਬਕ ਦਿਓ ਨਮਾ ਜਿਹੜਾ ਇਹ ਇਹਨਾਂ ਨੇ ਤੁਸੀਂ ਪਾਇਆ ਕੁਝ ਬਣਾਇਆ ਜਿਹੜਾ ਉਹਦੇ ਢੰਗ ਨਾਲ ਬਣਾ ਕੇ ਪੈਸੇ ਸਾਨੂੰ ਪੂਰੇ ਦਿਓ ਪਰ ਉਹ ਚ ਇਥੇ ਦੀ ਐਸ ਡੀ ਐਮ ਕਹਿੰਦੀ ਵੀ ਜਿਹੜਾ ਇਹ ਅਸੀਂ ਬਣਾਤਾ ਇਹਦਾ ਕੋਈ ਕਾਨੂੰਨੀ ਜਿਹੜੀ ਕਿਰਿਆ ਕਰਦੇ ਆ ਇਹ ਵੀ ਇਹਦਾ ਅਸੀਂ ਬਦਲ ਨਹੀਂ ਸਕਦੇ ਪੈਸੇ ਤਾਂ ਉਨੇ ਹੀ ਮਿਲਣਗੇ ਇਹ ਨਾਜਾਇਜ਼ ਧੱਕਾ ਹੈ ਜ਼ਮੀਨ ਦਾ ਰੇਟ 1.5 ਕਰੋੜ ਰੁਪਈਆ ਦਾ ਹੋ ਗਿਆ ਉਰੇ ਤੇ ਇਹਨਾਂ ਨੂੰ ਪਾਇਆ 64 ਲੱਖ ਰੁਪਈਆ ਕੁੱਲ ਜਿਹੜਾ ਰੋਡ ਨਿਕਲਦਾ ਉੱਥੇ 66 ਲੱਖ ਰੁਪਇਆ ਪਾਇਆ ਉਰੇ ਜਣੀ ਕਿ 64 ਲੱਖ ਰੁਪਇਆ ਇਹਨਾਂ ਨੂੰ ਹੁਣ ਪਾਇਆ ਇਹਨਾਂ ਦੇ ਖਾਤੇ 'ਚ ਪਾਤਾ ਇੱਕ ਬੰਦੇ ਦੇ ਦੋ ਬੰਦੇ ਦੋ ਬੰਦਿਆਂ ਦੇ ਪੈਸੇ ਇੱਕ ਬੰਦੇ ਨੂੰ ਪਾਤੇ ਚਲੋ ਤਾਂ ਇਹਨਾਂ ਦੀ ਮਿਸਟੇਕ ਹੈ ਪਰ ਨਾਜਾਇਜ਼ ਧੱਕਾ ਹੈ ਤਾਂ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਗ੍ਰਾਹਾਂ ਉਰੇ ਆ ਕੇ ਖੜੀ ਹੈ ਵੀ ਐ ਧੱਕੇ ਨਾਲ ਜੇ ਜ਼ਮੀਨਾਂ ਦੱਬਣ ਲੱਗ ਗਏ ਥੱਲੇ ਉਤਰਨਗੇ ਰੋੜਾਂ ਤੋਂ ਅੱਜ ਤਾਂ ਰੋਡ ਦਾ ਬਹਾਨਾ ਇਹਨਾਂ ਨੂੰ ਰੋਡ ਚੱਲਦਾ ਕਰਨਾ ਜੀ ਪ੍ਰੋਜੈਕਟ ਖੜਿਆ ਜੀ ਪੈਸੇ ਪੂਰੇ ਦੇਣ ਫਿਰ ਜ਼ਮੀਨ 'ਚ ਵੜਨ ਦੇਵਾਂਗੇ ਆ ਮਸਲਾ ਇਹ ਪੂਰਾ ਪਰ ਤਾਂ ਜੇ ਅਗਰ ਗੱਲ ਕਰੀਏ ਜਿੱਥੇ ਦੂਜੇ ਕਿਸਾਨਾਂ ਨੂੰ ਪੈਸੇ ਮੁਆਵਜ਼ਾ ਪਹਿਲਾਂ ਦੇ ਦੇ ਚੁੱਕਾ ਹੈ ਉਹਨਾਂ ਤੋਂ ਬਾਅਦ ਕਿਵੇਂ ਦੇਣਗੇ ਫਿਰ ਉਹ ਵੀ ਰੌਲਾ ਖੜਾ ਹੋ ਜਾਏਗਾ ਇਹ ਮਤਲਬ ਹੁਣ ਤਾਂ 2.5 ਸਾਲ ਲੰਘ ਗਏ ਜੀ 1.5 ਸਾਲ ਬਾਅਦ ਆ ਕੇ ਇਹਨਾਂ ਨੇ ਅਰਜੀ ਦਿੱਤੀ ਹੈ ਵੀ ਸਾਨੂੰ ਪੈਸੇ ਵੱਧ ਮਿਲਣੇ ਚਾਹੀਦੇ ਨੇ ਹੁਣ ਜ਼ਮੀਨ ਦਾ ਰੇਟ ਵੱਧ ਗਿਆ ਜ਼ਮੀਨ ਦੇ ਰੇਟ ਦੇ ਵਧੇ ਨਾਲ ਪੈਸੇ ਦੇਣਗੇ ਨਾ ਮਸਲਾ ਰੌਲਾ ਪੈਸੇ ਆ ਲੈਣ ਦੇਣ ਦਾ ਨਹੀਂ ਹੈ ਪੈਸੇ ਘੱਟ ਦਾ ਮਸਲਾ ਹੈ ਵੀ ਜੇ ਹੁਣ 1.5 ਕਰੋੜ ਦਾ ਕਿਲਾ ਹੋ ਗਿਆ ਉਹ ਰੇਆ ਵਿਕੀਆ ਨਾਲੇ ਜੀ ਨਾ ਅਸੀਂ ਏ ਮੰਗ ਵੀ ਨਾ ਗੋਗੇ ਕਲ ਰੱਖੀ ਐ ਵੀ ਸਾਨੂੰ ਪੈਸਿਆਂ ਦੀ ਜ਼ਮੀਨ ਲੋੜ ਦੀ ਪਟਿਆਲੇ ਤੋਂ ਲੈ ਕੇ ਸੁਨਾਮ ਤੱਕ ਕਿਤੇ ਵੀ 4 ਬਿਗੇ ਜ਼ਮੀਨ ਦੇ ਲੈ ਕੇ ਦੇ ਦਾ ਰੋਡ ਤੇ ਅਸੀਂ ਸਹਿਮਤ ਆ ਇਸ ਗੱਲ ਨੂੰ ਇਹ ਗੱਲ ਤਾਂ ਕੋਈ ਨਜਾਇਜ਼ ਨਹੀਂ ਤਾਂ ਰੱਬ ਲੱਗਦੀ ਗੱਲ ਐ ਵੀ ਜ਼ਮੀਨ 4 ਬਿਗੇ ਤੁਹਾਨੂੰ ਦੇ ਦੀ ਤੇ 4 ਬਿਗੇ ਜ਼ਮੀਨ ਸਾਨੂੰ ਰੋਡ ਤੇ ਲੈ ਕੇ ਦੇ ਦਿਓ ਇਸ ਰੋਡ ਤੇ ਨਹੀਂ ਮੰਗ ਰਹੇ ਨਾਲੇ ਵੀ ਆ ਪਿਛਲੇ ਰੋਡ ਤੇ ਦੇ ਦਿਓ ਛੋਟੇ ਤੇ ਜਿਹੜਾ ਸਿੰਗਲ ਰੋਡ ਕਹਿੰਦੇ ਹੋ ਤੁਸੀਂ ਇਹਨਾਂ ਦਾ ਨਜਾਇਜ਼ ਧੱਕਾ ਦੇਖੋ 13 ਵਿਸਵੇ ਜ਼ਮੀਨ ਇਹਨਾਂ ਦੀ ਉੱਥੇ ਆ ਜਿਹੜਾ ਕੱਟ ਥੱਲੇ ਉਤਰਦਾ ਉੱਥੇ ਬਾਗਲ ਹੀ ਉਹਦਾ ਕੋਈ ਪਤਾ ਸਤਾ ਹੀ ਨਹੀਂ ਉਹ ਪਟਵਾਰੀ ਤੋਂ ਬਾਅਦ ਚ ਕਢਾ ਕੇ ਪਤਾ ਕਰਕੇ ਦੱਸਿਆ ਉਹਦਾ ਹੁਣ ਇਹਨਾਂ ਨੇ ਜਣੀ ਕਿ ਉਹ ਆਪਦੇ ਘੇਰੇ ਚ ਲਈ ਹੈ ਉਹਦੇ ਪੈਸੇ ਹੁਣ ਪਹੁੰਣਗੇ ਐਡਾ ਨਜਾਇਜ਼ ਧੱਕਾ ਹੈ ਕੋਰਟ ਵਗੈਰਾ ਚ ਕੇਸ ਕਰਨ ਜਾਂ ਪ੍ਰਸ਼ਾਸਨ ਨਾਲ ਗੱਲ ਨਾ ਨਾ ਕੋਰਟ ਵਗੈਰਾ ਚ ਕੋਈ ਕੇਸ ਨਹੀਂ ਕੋਰਟ ਤੋਂ ਸਾਨੂੰ ਕਿਤੋਂ ਨਿਆਂ ਨਹੀਂ ਮਿਲਦਾ ਕੋਰਟ ਹੈਗਾ ਇਹਨਾਂ ਦਾ ਹੀ ਕੋਰਟ ਹਮੇਸ਼ਾ ੱੱੱਕਾ ਕਰਦਾ ਜਿਵੇਂ ਬਠਿੰਡੇ ਚ ਕੋਰਟ ੱੱਕਾ ਕਰ ਰਿਹਾ ਉਹ ਬੋਂਦੇ ਸੈਂਕੜੇ ਸਾਲਾਂ ਦੀਆਂ ਜ਼ਮੀਨਾਂ ਨੂੰ ਜਾਨੀ ਕਿ ਅੱਜ ਕੋਰਟੋਂ ਸਰਦਾਰਾਂ ਦੇ ਹਵਾਲੇ ਕਰਨ ਲੱਗਿਆ ਕੋਰਟ ਤੋਂ ਸਾਨੂੰ ਕੋਈ ਉਮੀਦਾਂ ਨਹੀਂ ਪਰ ਉਮੀਦ ਆ ਸੱਤ ਹਜ਼ਾਰ ਲੋਕਾਂ ਦੇ ਇਕੱਠਾਂ ਤੋਂ ਲੋਕ ਜਦੋਂ ਲੜਦੇ ਆ ਸਭ ਕੁਝ ਲੈ ਲੈਂਦੇ ਆ ਪਹਿਲਾਂ ਵੀ ਇਸ ਰੋਡ ਦਾ ਕਈ ਥਾਵਾਂ ਤੋਂ ਲੜ ਕੇ ਪੈਸੇ ਲੈ ਆਂ ਮਰੇਰ ਕੋਟਲੇ ਦੀ ਗੱਲ ਕਰ ਲੋ ਬਠਿੰਡੇ ਦੀ ਗੱਲ ਕਰ ਲੋ ਜਾਨੀ ਕਿ ਜਦੋਂ ਇਹ ਹੋ ਜਾਂਦਾ ਵੀ ਕਿਸਾਨ ਬੈਕ ਨਹੀਂ ਮੁੜਨੇ ਮਾਰਨੇ ਪੈਣਗੇ ਉਦੋਂ ਤੈ ਕਰਦੇ ਆ ਗੱਲ ਨਹੀਂ ਇਲਾ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ ਇਥੇ ਦਾ ਡੀਸੀ ਨੂੰ ਧਿਆਨ ਮਾਰਨਾ ਚਾਹੀਦਾ ਨਾਇਜ਼ ਧੱਕਾ ਨਹੀਂ ਹੋਣ ਦੇਵਾਂਗੇ ਇਸ ਕਰਕੇ ਉਹ ਪੱਕਾ ਮੋਰਚਾ ਚੱਲਦਾ ਉਹਨੇ ਦਿਨ ਚੱਲੂਗਾ ਜਿੰਨਾ ਤੱਕ ਕੋਈ ਰੋਡ ਦਾ ਮਸਲਾ ਹੱਲ ਨਹੀਂ ਹੁੰਦਾ ਅਗਲੀ ਰਣਨੀਤੀ ਕੀ ਰਹੇਗੀ ਅਗਲੀ ਨੀਤੀ ਦਾ ਬਸ ਪੈਸੇ ਲੈਣ ਦੀ ਆ ਜਦੋਂ ਪੈਸੇ ਪਾਤੇ ਪੂਰੇ ਜਿੰਨੇ ਸੀ ਮੰਗਦੇ ਆ ਜਾਂ ਫਿਰ ਜ਼ਮੀਨ ਲੈ ਕੇ ਦੇ ਦੇਣ ਗੱਲਾਂ ਦੋ ਹੀ ਨੇ ਔਰ ਬਹੁਤੀ ਗੱਲੇ ਨਹੀਂ ਕੋਈ ਵੱਡਾ ਰੌਲਾ ਨਹੀਂ ਹੈ ਇਹ 4 ਬਿੱਗਿਆਂ ਤੋਂ 4 ਵਿਸਵੇ ਘੱਟ ਜ਼ਮੀਨ ਆ ਸਾਰੀ ਇਹ ਵਿੱਚੋਂ 13 ਵਿਸਵੇ ਰਾਕੇ ਵਿੱਚ ਤੇ ਕੁਝ ਬੋਰ ਦਾ ਮਸਲਾ ਉਸਾ ਜਿਹੜਾ ਠੰਡੋਂ ਦੀ ਸੂਆ ਲੰਘਦਾ ਇਹਦਾ ਮਸਲਾ ਇੱਥੇ ਲੇ ਪਾਸੇ ਰਸਤਾ ਹੈ ਇਹ 2.5 ਸਾਲ ਚ ਰਾਹ ਨਹੀਂ ਲਾ ਸਕੇ ਹੁਣ ਪਤਾ ਕੀ ਕਹਿੰਦੇ ਨੇ ਕਹਿੰਦੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ ਹੁਣ ਇਹ ਰਾਹ ਲੱਗ ਜੂਗਾ ਅਸੀਂ ਨੇ ਕਿਹਾ ਫਿਰ ਰਾਹ ਲਾ ਕੇ ਦਿਓ ਨਾ ਰਾਹ ਫਿਰ ਜ਼ਮੀਨ ਦਾ ਕਬਜ਼ਾ ਦੇਵਾਂ ਗਰੋਂ ਜੇ ਰਾਹ ਲਾ ਕੇ ਦਿਓਗੇ ਇਹ ਮਸਲਾ ਜਨਾ ਤੋਂ ਰਾਹ ਲਾ ਕੇ ਨਹੀਂ ਦਿੰਦੇ ਪੂਰੇ ਪੈਸੇ ਨਹੀਂ ਦਿੰਦੇ ਉਹਨਾਂ ਤੱਕ ਕਬਜ਼ਾ ਨਹੀਂ ਛੱਡਦੇ ਜੋ ਜਿੰਨਾ ਜ਼ੋਰ ਇਹਨਾਂ ਤੋਂ ਲਾਇਆ ਜਾਂਦਾ ਹੈ ਉਹਨਾਂ ਲਾਉਣ ਅਸੀਂ ਇਧਰੋਂ ਮਨ ਬਣਾ ਲਿਆ ਵੀ ਜੇ ਐ ਪੰਜਾਬ 'ਚ ਧੱਕਾ ਹੋਣ ਲੱਗ ਗਿਆ ਇਹ ਕਿਸਾਨਾਂ ਦੀਆਂ ਜ਼ਮੀਨਾਂ 'ਚ ਵੜਨਗੇ ਕਿਸਾਨਾਂ ਦੀਆਂ ਜ਼ਮੀਨਾਂ ਅਜੋ ਲੋਗਦਾਰਿਆਂ ਨੂੰ ਫਿਰ ਠੱਕੇ ਨਾਲ ਸੰਭਾਉਣਗੇ ਇੱਥੇ ਕਿਸਾਨ ਮਰਨ ਮਾਰਨ ਤੇ ਹੋਏ ਹੋਏ ਆ ਕਦਾ ਚਤਵੀਏ ਠੱਕਾ ਨਹੀਂ ਹੋਣ ਦੇਵਾਂਗੇ ਮੇਰਾ ਨਾਮ ਹੈ ਹਰਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਬਲਾਕ ਭਾਨੀਗੜ ਦਾ ਉਮੀਦਵਾਰ ਪ੍ਰਧਾਨ ਹਾਂ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਪ੍ਰਕਾਰ ਨਾਲ ਲਾਇਆ ਗਿਆ ਗਰਾਹਾਂ ਬਲੂਕੀ ਇਸ ਰੋਡ ਦੇ ਉੱਤੇ ਜਿਹੜਾ ਸਾਡਾ ਧਰਨਾ ਲਾਇਆ ਹੈਗਾ ਇੱਥੇ ਇੱਕ ਰੋਡ ਮਹਿਕਮੇ ਵੱਲੋਂ ਇਹ ਮਿਸਟੇਕ ਦੇ ਵਿੱਚ ਇੱਕ ਨੰਬਰ ਛੁੱਟ ਗਿਆ ਸੀਗਾ ਉਹ ਨੰਬਰ ਛੋਟਣ ਕਰਕੇ ਇਹਨਾਂ ਨੂੰ ਪੈਸੇ ਨਹੀਂ ਪਏ ਪੈਸੇ ਨਹੀਂ ਪਏ ਤੇ ਅਸੀਂ ਉਹਦਾ ਕਾਬਜਾ ਨਹੀਂ ਦਿੱਤਾ ਹੈਗਾ ਉਹਦਾ ਮਤਲਬ ਇਸ ਰੋਡ ਦਾ ਕੰਮ ਚੱਲਦੇ ਨੂੰ ਤੇ ਦੂਜੇ ਲੋਕਾਂ ਨੂੰ 32 ਮਹੀਨੇ ਹੋ ਗਏ ਪੈਸੇ ਪਿਆ ਨੂੰ ਪਰ ਇਹਨਾਂ ਨੂੰ ਹੁਣ ਕੱਲ ਉਸੇ ਪੁਰਾਣੇ ਰੇਟ ਦੇ ਵਿੱਚ ਪੈਸੇ ਪਾ ਕੇ ਐਸਡੀਐਮ ਮੈਡਮ ਕਹਿੰਦੀ ਆ ਵੀ ਤੁਸੀਂ ਮਤਲਬ ਸਾਨੂੰ ਕੰਮ ਚਲਾਉਣ ਦਿਓ ਅਸੀਂ ਆਖਿਆ ਜੀ 32 ਮਹੀਨੇ ਹੋ ਗਏ 32 ਮਹੀਨਿਆਂ ਵਿੱਚ ਜਿਹੜੇ ਜ਼ਮੀਨ ਦੇ ਰੇਟ ਧੁਕਣੇ ਹੋ ਗਏ ਤੇ ਜਿਹੜਾ 43 ਲੱਖ ਤੁਸੀਂ ਕੱਲ ਖਾਤੇ 'ਚ ਪਾਇਆ ਉਹ ਜਿਹੜੇ 43 ਲੱਖ ਦਾ ਵਿਆਜ ਬਣਾਈਏ ਤਾਂ 20 ਲੱਖ ਰੁਪਏ ਬਿਆਜ ਬਿਆਜ ਦਾ ਬਣਦਾ ਹੈ ਇਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ 32 ਮਹੀਨੇ ਪਹਿਲਾਂ ਸਾਨੂੰ ਪੈਸੇ ਪਾਣ ਦੇ ਅਸੀਂ ਆਉਦੀ ਜ਼ਮੀਨ ਕਿਤੇ ਹੋਰ ਲੈ ਲੈਂਦੇ ਇਸ ਲਈ ਇਸ ਰੋਲ ਦੂਜਾ ਇਹ ਖੇਤਾਂ ਨੂੰ ਰਾਹ ਨਹੀਂ ਲਾਇਆ ਹੈਗਾ ਹੁਣ ਤੱਕ ਵੀ ਲੋਕ ਜਾਣਗੇ ਕਿਵੇਂ ਆਪਣੇ ਖੇਤ ਆ ਇਹ ਸੱਤ ਕਿਸਾਨ ਨੇਗੇ ਸੱਤ ਕਿਸਾਨਾਂ ਦੇ ਖੇਤ ਨੇ ਅੱਗੇ ਉਹ ਕਿਸਾਨ ਨੂੰ ਜਦ ਰਾਹ ਹੀ ਨਹੀਂ ਆਉਦੇ ਖੇਤ ਨੂੰ ਤੇ ਜਾਣਗੇ ਕਿਥੋਂ ਦੀ ਇਸ ਕਰਕੇ ਰੋਡ ਮਹਕਮੇ ਦੀ ਵੱਡੀ ਮਿਸਟੇਕ ਹੈਗੀ 13 ਵਿਸਵੇ ਜਗਾ ਉਹ ਪਹਿਲਾਂ ਬਾਗਲ ਰੱਖੀ ਹੈਗੀ ਉਹਦਾ 1 ਰੁਪਿਆ ਨਹੀਂ ਹਜੇ ਤੱਕ ਦਿੱਤਾ ਹੈਗਾ ਇਸ ਕਰਕੇ ਇਹ ਕੰਮ ਰੁਕਿਆ ਹੋਇਆ ਉਹਨਾਂ ਚਿਰ ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਦਿੰਦੇ ਹੈਗੇ ਅੱਜ ਦੇ ਰੇਟ ਦੇ ਹਿਸਾਬ ਨਾਲ ਉਹ ਪੈਸੇ ਲਵਾਂਗੇ ਜਿੰਨਾ ਚਿਰ ਦੁੱਗਣੇ ਇਹਦੇ ਪਰ ਆਕ-ਪਕ ਰੇਟ ਹੋ ਚੁੱਕੇ ਨੇ ਉਹਦੇ ਹਿਸਾਬ ਨਾਲ ਜਦੋਂ ਪੈਸੇ ਦੇਣਗੇ ਫੇਰ ਇਹਦਾ ਕੰਮ ਚੱਲ ਦੇਣਾ ਅਗਰ ਪੈਸਿਆਂ ਦੀ ਗੱਲ ਕਰੀਏ ਤਾਂ ਕਹਿਣਗੇ ਵੀ ਜੋ ਪੁਰਾਣੇ ਰੇਟ ਫਾਈਨਲ ਹੋ ਚੁੱਕੇ ਨੇ ਉਹਨਾਂ ਤੋਂ ਵੱਧ ਕਿਵੇਂ ਦੇ ਸਕਦੇ ਹੋ ਕੀਮਤ ਇਹ ਜੇਕਰ ਗੱਲ ਕਰੀਏ ਪੁਰਾਣੇ ਰੇਟ ਤਾਂ ਪਹਿਲਾਂ ਜੀ ਇੱਥੇ 20 ਲੱਖ 25 ਲੱਖ ਨੂੰ ਕਿਲਾ ਸੀਗਾ ਹੁਣ ਉਹੀ ਕਿਲਾ ਮਲ 60 ਲੱਖ ਨੂੰ ਹੋ ਗਿਆ ਉਹ ਪੁਰਾਣੇ ਰੇਟਾਂ ਸੀ ਨਾਲੇ ਕਿ ਮੰਨਿਏ ਤਾਂ ਕਹਿੰਦੇ ਨੇਗੇ ਇਸ ਕਰ ਇਸ ਲਈ ਇਹਨਾਂ ਦਾ ਕਾਨੂੰਨ ਤਾਂ ਇਹਨਾਂ ਦੀ ਮਰਜ਼ੀ ਮਤਾ ਕੋ ਚੱਲਦਾ ਨਾ ਸਾਡੇ ਲੋਕਾਂ ਵਾਸਤੇ ਇਹਨਾਂ ਦੇ ਕਾਨੂੰਨ ਮਤਲ ਦਰੜ ਵੀ ਨਹੀਂ ਸਾਨੂੰ ਸਾਨੂੰ ਮਧੋਲਦੇ ਨੇ ਇਸ ਲਈ ਫਿਰ ਸਾਡੇ ਕੋਲ ਤਾਂ ਹੋਰ ਰਾਹ ਹੀ ਨਹੀਂ ਕੋਈ ਅਸੀਂ ਤਾਂ ਰੋਡ ਤੇ ਬੈਠਿਆ ਫਿਰ ਜੇ ਇਹਨਾਂ ਨੂੰ ਭਈ ਆਇਆ ਲੱਗਦਾ ਇਹ ਸਾਨੂੰ ਕੁੱਟ ਕੇ ਇਥੋਂ ਦੀ ਤਾਂ ਲੈ ਜਾਣ ਫਿਰ ਲੋਕਾਂ ਨੂੰ ਮਾਰ ਕੇ ਲੰਘ ਜਾਣਾ ਫਿਰ ਕੱਢ ਲਾਂ ਰੋਡ ਇਸ ਕਰਕੇ ਅਸੀਂ ਤਾਂ ਆਪਦਾ ਰੋਸ ਕਰ ਰਹਿਆਂਗੇ ਤੇ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂਗੇ ਵੀ ਇਹ ਜਿਹੜਾ ਤਿੰਨ ਬਿੱਜਾਂ ਦਾ ਮਸਲਾ ਕੋਈ ਵੱੜੀ ਗੱਲ ਨਹੀਂ ਇਹ ਬਹੁਤ ਛੋਟਾ ਮਸਲਾ ਇਹਨੂੰ ਇੰਨਾ ਹਾਈਲਾਈਟ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਇਹਨੂੰ ਇਹ ਇਹਨੂੰ ਨਜਿੱਠ ਕੇ ਇਹ ਛੇਤੀ ਨਿਬੇੜਨਾ ਚਾਹੀਦਾ ਸਾਡੇ ਬੰਦੇ ਦੇ ਪੈਸੇ ਸਾਨੂੰ ਦੇਣੇ ਚਾਹੀਦੇ ਨੇ ਤੇ ਅਸੀਂ ਤਾਂ ਕਿ ਅਸੀਂ ਵੀ ਆਪ ਦੇ ਕਰਾਂ ਚਾਬ ਦੇ ਕੰਮ ਦੰਦੇ ਕਰੀਏ ਆ ਭਾਰਤ ਮਾਲਾ ਪ੍ਰੋਜੈਕਟ ਦੇ ਕੋਈ ਅਧਿਕਾਰੀ ਨਹੀਂ ਆਏ ਜਾਂ ਪ੍ਰਸ਼ਾਸਨ ਵੱਲੋਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਹੋਈ ਵੀ ਚੱਲ ਦਿੱਤਾ ਜਾ ਸਕਦਾ ਕਿਹਨਾਂ ਅਧਿਕਾਰੀ ਆਏ ਸੀ ਕੱਲ ਮੀਟਿੰਗ ਹੋਈ ਸੀ ਐਸ ਡੀ ਐਮ ਸਾਹਿਬ ਨਾਲ ਉਹ ਤੋਂ ਪਹਿਲਾਂ ਵੀ ਸਾਡੀ ਐਸ ਐਚਓ ਪਵਾਨੀਗੜ੍ਹ ਦੇ ਨਾਲ ਮੀਟਿੰਗ ਹੋਈ ਸੀਗੀ ਉੱਥੇ ਕਹਿੰਦੇ ਸੀ ਅਸੀਂ ਕਰਦੇ ਹਾਂ ਜੀ ਮਸਲਾ ਹੱਲ ਕਰਦੇ ਹਾਂ ਜੀ ਸਾਨੂੰ ਬੁੱਧਵਾਰ ਦਾ ਸਮਾਂ ਦੇ ਕੇ ਮੁੜ ਕੇ ਮਤਲਬ 15 ਦਿਨਾਂ ਦੇ ਦਸਾਂ ਨਾਲ ਪੈਸੇ ਪਾ ਕੇ ਕਿਹਾ ਵੀ ਹੁਣ ਤਾਂ ਤੁਸੀਂ ਚੱਕ ਲੋ ਜੀ ਪੈਸੇ ਤੁਹਾਡੇ ਪਾਸੇ ਜੀ ਅਸੀਂ ਆਖਿਆ ਵੀ ਪੈਸੇ ਉਹ ਰੇਟ ਨਹੀਂ ਚੱਲਣਾ ਉਹ ਰੇਟ ਦੇ ਹਿਸਾਬ ਨਾਲ ਜ਼ਮੀਨ ਨਹੀਂ ਮਿਲਦੀ ਕਿਤੇ ਹੁਣ ਜੇ ਉਹ ਉਨੇ ਪੈਸੇ ਤੁਸੀਂ ਇਹ ਇਹ ਇੰਨੇ ਪੈਸਿਆਂ ਦੀ ਸਾਨੂੰ ਹੁਣ ਜ਼ਮੀਨ ਇੰਨੀ ਨਹੀਂ ਮਿਲਦੀ ਹੈਗੀ ਇਸ ਕਰਕੇ ਵੱਡਾ ਨੁਕਸਾਨ ਕੀਤਾ ਤੁਸੀਂ ਸਾਡਾ ਸਾਡੀ ਮੋਟਰ ਹਜੇ ਇਹਦੇ ਨਾਲ ਪਾਸੇ ਤੁਸੀਂ ਦੇਖਿਓ ਉਹ ਕੋਠਾ ਹਜੇ ਤਾਂ ਖੜਾ ਹੈਗਾ ਇਹ ਲੋਕਾਂ ਦੇ ਮਤਲਬ ਕੋਠੇ ਢਾਹ ਕੇ ਬਰਬਾਦ ਕਰਤਾ ਲੋਕਾਂ ਨੂੰ ਆ ਜਿਹੜਾ ਟੋਲ ਪਲਾਜ਼ਾ ਲੱਗਿਆ ਇਹਦੇ ਵਿੱਚ ਬੋਰ ਆਇਆ ਇੱਕ ਉਹ ਬੋਰ ਦੱਬ ਲਿਆ ਉਦੋਂ ਕਹਿੰਦੇ ਪੈਸੇ ਪਾ ਦੇਾਂਗੇ ਜੀ ਉਹ ਹਜੇ ਤੱਕ ਦਿਵਾਨੀ ਬੋਰ ਦੀ ਪਾਈ ਹੈਗੀ ਹੁਣ ਕਹਿੰਦੇ ਬੋਰ ਤਾਂ ਹੈ ਹੀ ਨਹੀਂ ਸੀਗਾ ਜੀ ਅਸੀਂ ਆਖਾ ਪੱਟ ਕੇ ਦੇਖ ਲਓ ਫਿਰ ਟੋਲ ਪਲਾਜੇ ਕੋਲੋਂ ਚਲੋ ਪੱਟੋ ਤੁਸੀਂ ਲਿਆਉ ਜੇ ਸੀ ਬੀਆਂ ਅਸੀਂ ਦੱਸ ਦਿੰਨੇ ਆਂ ਵੀ ਜੇ ਟੋਲ ਪਲਾਜੇ ਦੇ ਥੱਲੇ ਬੋਰ ਨਿਕਲ ਆ ਤਾਂ ਤਾਂ ਸਾਰੇ ਪੈਸੇ ਡਬਲ ਲਵਾਂਗੇ ਨਹੀਂ ਦਿਵਾਨੀ ਨਾ ਦਿਓ ਸਾਨੂੰ ਚ ਐ ਮਤਲਬ ਝੂਠ ਬੋਲਦੇ ਨੇ ਅਧਿਕਾਰੀ ਇਸ ਕਰਕੇ ਇਹ ਇਹ ਤਾਂ ਕਰਕੇ ਸਾਨੂੰ ਲੋਕ ਤਾਕਤ ਦੇ ਉੱਤੇ ਭਰੋਸਾ ਹੈ ਲੋਕ ਤਾਕਤ ਨਾਲ ਲੜ ਰਿਆਂਗੇ ਇਸ ਲਈ ਜਿੰਨਾ ਚਿਰ ਸਾਨੂੰ ਉਹਦੇ ਪੈਸੇ ਨਹੀਂ ਮਿਲਦੇ ਉਹਨਾਂ ਥੱਕ ਲੜਾਂਗੇ ਦੇ ਬਾਅਦ ਪਰਜੀਤ ਸਿੰਘ ਹੈ ਮੇਰਾ ਨਾਮ ਕੀ ਮਸਲੂਮ ਲੈ ਕੇ ਗੁਰਾਂ ਜੀ ਨੇ ਜਿਹੜਾ ਧਰਨਾ ਹੋ ਰੇ ਟੋਲ ਪਲਾਜੇ ਸਾਨੂੰ ਜੀ ਇਹ ਪਹਿਲਾਂ 2021 ਜਿਹਨਾਂ ਨੇ ਅਵਾਰਡ ਬਣਾਇਆ ਦੀਗਾ ਉਦੋਂ ਦੇ ਸਾਨੂੰ ਪਹਿਲਾਂ ਪੈਸੇ ਪਾ ਦੇਦੇ ਬਾਕੀ ਇਹਨਾਂ ਤੋਂ ਆਪਦੀ ਮਿਸਟੇਕ ਹੋਣ ਦੇ ਕਾਰਨ ਸਾਨੂੰ ਵਿੱਚੋਂ ਮਤਲਬ ਕਿ ਪਹਿਲਾਂ ਤਾਂ 1.5 ਸਾਲ ਤੋਂ ਸਾਨੂੰ ਮੰਗਤੀ ਦੇ ਕਰ ਲਾਉਣ ਲੱਗੇ ਅਸੀਂ ਕਦੇ ਇਧਰੋਂ ਮੰਗਤੀ ਕਦੇ ਇਧਰੋਂ ਮੰਗਤੀ ਸਾਨੂੰ ਕਹਿੰਦੇ ਵੀ ਤੁਸੀਂ ਜ਼ਮੀਨ ਦੇ ਦਿਓ ਵੀ ਅਸੀਂ ਰੋਡ ਬਣਾ ਲਈਏ ਪੈਸੇ ਥੋੜੇ ਪੈ ਗੇ ਪੈ ਗੇ ਮਾ ਸਾਡੇ ਪੈਸੇ ਤਾਂ ਪਾ ਦੇ ਸੋਨੇ ਪਰ ਮਾ ਸਾਡੀ ਜ਼ਮੀਨ ਘਟ ਰਹੀ ਆ ਸਾਨੂੰ ਕਦੇ ਦੂਜੇ ਲੋਕਾਂ ਚ ਵਾੜ ਦਿੰਦੇ ਉਧਰ ਕਦੇ ਉਧਰ ਵਾੜਨੇ ਤੇ ਥੋੜੀ ਉਨਾ ਚ ਵੜਦੀ ਆ ਐ ਵੜਦੀ ਆ 1.5 ਸਾਲ ਸਾਨੂੰ ਮੰਗਤੀ ਤੇ ਲਾਦਾ ਇਹਨਾਂ ਨੇ ਫ ਇਦੋਂ ਫੀਤੇ ਨਾਲ ਮਿੰਤੀ ਜਾ ਕੇ ਕਰ ਲਈ ਫੀਤੇ ਨਾਲ ਇਹਨਾਂ ਦਾ ਪਟਵਾਰੀ ਤੇ ਇਹਨਾਂ ਦਾ ਕਨਗੋਤੀ ਮਿੰਤੀ ਕਰੀ ਹੋਈ ਸੀ ਫੱਗੂ ਵਾਲ ਤੋਂ ਮਿੰਤੀ ਕਰਕੇ ਲਿਆਂਦੀ ਫੀਤੇ ਨਾਲ ਜਦੋਂ ਮਿੰਤੀ ਕਰੀ ਆ ਜਿਹੜਾ ਰੋਡ ਆ ਰਿਹਾ ਰੋਡ ਦੇ ਸਾਨੂੰ ਵਿਚਾਲੇ ਫੀਤਾ ਲਾ ਗਿਆ ਇੱਥੇ ਤੱਕ ਸਾਡੀ ਜ਼ਮੀਨ ਹੋਰ ਨਿਕਲੇ ਇਹ ਫਿਰ ਕਨਗੋ ਕਹਿੰਦਾ ਵੀ ਅੱਧਾ ਕਰ ਲੈਨੇ ਆਪਾਂ ਵੀ ਇਹਦਾ ਆਪਾਂ 28 ਫੁੱਟ ਦਾ ਅੱਧਾ ਕਰ ਲੈਨੇ ਆ ਉਹਨਾਂ ਨੂੰ ਆਖਿਆ ਵੀ ਜੱਟ ਭਾਈ ਨਾਲ ਕੀਤਾ ਜਾਂਦਾ ਹੁੰਦਾ ਹੈਗਾ ਆਪਾਂ ਨੂੰ ਆਪਾਂ ਨੂੰ ਸਰਕਾਰਾਂ ਨਾਲ ਕਹਦਾ ਅੱਧਾ ਕਰੀਏ ਅਸੀਂ ਉਹ ਕਹਿੰਦੇ ਚਲੋ ਫਿਰ ਵੀ ਕਰ ਲੈਨੇ ਆ ਉਹ ਕਰਕੇ ਚਲ ਗਾਂਹ ਵਧਾਤਾ ਫਿਰ ਅਗਲੇ ਦਿਨ ਪਟਵਾਰੀ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕੌਣ ਵਾਸਤੇ ਆ ਗਿਆ ਉਹ ਸਾਈਨ ਕਰਵਾਉਣ ਵਾਸਤੇ ਆ ਗਿਆ ਵੀ ਤੁਸੀਂ ਸਾਈਨ ਕਰੋ ਵੀ ਥੋੜੀ ਬੇਨਤੀ ਹੋ ਗਈ ਵੀ ਅਸੀਂ ਹੁਣ ਬੀ ਬਣਾ ਲਾਂਗੇ ਇਧਰੋਂ ਵੀ ਵੀ ਅਸੀਂ ਪਿੱਛੇ ਹਟ ਗਏ ਠੀਕ ਆ ਉਹਨਾਂ ਨੂੰ ਆਖਿਆ ਤੁਸੀਂ ਕੰਦ ਕੱਢੋ ਕੰਦ ਕੱਢ ਕੇ ਨਿਸ਼ਾਨੀ ਉਹਨੇ ਲਾਦਿਆ ਕੰਦ ਕੱਢ ਦੋ ਅਸੀਂ ਅਗਲੇ ਦਿਨ ਸਾਈਨ ਕਰ ਦਾਂਗੇ ਕਹਿੰਦੇ ਅਸੀਂ ਕੰਦ ਨਹੀਂ ਹਜੇ ਕੱਢਦੇ ਹੈਗੇ ਵਾ ਫਿਰ ਅਸੀਂ ਸਾਈਨ ਵੀ ਨਹੀਂ ਕਰਦੇ ਹੈਗੇ ਫਿਰ ਇਹਨਾਂ ਨੇ ਕੀ ਕਰਿਆ ਜਦੋਂ ਪਟਵਾਰੀ ਕਹਿੰਦਾ ਮੈਂ ਤਾਂ ਮਸ਼ੀਨੀ ਬੇਨਤੀ ਕਰਾਉਂ ਮਸ਼ੀਨੀ ਕਰਾਉਂ ਪਹਿਲਾਂ ਹੀ ਮਸ਼ੀਨੀ ਕਰਦੇ ਰਹੇ ਡੇਢ ਸਾਲ ਇਧਰੋਂ ਕਦੇ ਇਧਰੋਂ ਫਿਰ ਅਸੀਂ ਫੀਤੇ ਤੇ ਮੰਨੇ ਰਹੇ ਫੀਤੇ ਤੇ ਕਰਾਵਾਂਗੇ ਫੀਤੇ ਤੇ ਮਸ਼ੀਨ ਨਾਲ ਆਪਣੇ ਵਿਭਾਗੇ ਤੋਂ ਪੰਜਾਬ ਤੋਂ ਸਰਕਾਰ ਤੋਂ ਪਤੰਗਾਲ ਦਾ ਕਨਗੋਦੀ ਉਹਨਾਂ ਨੇ ਕੀਤੀ ਮੰਤੀ ਫਿਰ ਉਹ ਤੋਂ ਮੰਤੀ ਸਟਾਰਟ ਦੀ ਕਰੀ ਤਾਂ ਬਹਿ ਕੇ ਮੁੜ ਗਏ ਸੀ ਨਾ ਮੰਤੀ ਇਨਕਾਰ ਕਰਤਾ ਇਸ ਤਰੀਂ ਕਰਵਾਉਂਦੇ ਮਸ਼ੀਨ ਨਾਲ ਫਿਰ ਇਹ ਧੱਕੇ ਨਾਲ ਕਰਨ ਲੱਗ ਗਏ ਉਧਰੋਂ ਕਰਦੇ ਕਰਦੇ ਲਿਆ ਕੇ ਜੋ ਆਪਣੀ ਜ਼ਮੀਨਾਂ 'ਚ ਆ ਗਏ ਇਹ ਰੋਡ ਹਟ ਗਿਆ ਉਰਾਂ ਆ ਗਿਆ ਰੋਡ ਵਾਲਿਆਂ ਨੇ ਇਹਨਾਂ ਨੇ ਪ੍ਰੋਜੈਕਟ ਵਾਲਿਆਂ ਨੇ ਜਿਹੜੇ ਇਹਨਾਂ ਦੇ ਪਟਵਾਰੀ ਤੇ ਉਹਨਾਂ ਨੇ ਫਿੱਤੇ ਚੱਕ ਲਏ ਇਹ ਤਾਂ ਗਲਤ ਹੋ ਗਿਆ ਵੀ ਇਹਨਾਂ ਦੇ ਮੇਕਮੇ ਦਾ ਰੋਡ ਹੋਰ ਇੱਧਰ ਆ ਗਿਆ ਇਹ ਰੋਡ ਜਦੋਂ ਇੱਧਰ ਆ ਗਿਆ ਇਹਨਾਂ ਨੇ ਫਿੱਤੇ ਚੱਕੇ ਉਹ ਗਦਾਮ ਤੋਂ ਮਿਲਣ ਲੱਗੇ ਇੱਧਰ ਫਿਰ ਕਨਗੋ ਨੂੰ ਆਖਿਆ ਵੀ ਪਰ ਤੁਸੀਂ ਮਿੰਨ ਰਹੇ ਹੋ ਫਿਰ ਤੁਸੀਂ ਇਹਨਾਂ ਦੀ ਹਮਾਇਤ ਕਿਉਂ ਕਰ ਰਹੇ ਹੋ ਇਹ ਮਿੰਨ ਲੱਗ ਰਹੇ ਫਿਰ ਕੰਨ ਕੋਈ ਉਹਨਾਂ ਨੂੰ ਝਿੜਕਾ ਇਹਨਾਂ ਦੇ ਆਪਰੇਟਰ ਨੂੰ ਆਪਰੇਟਰ ਫਿਰ ਸਿੱਧਾ ਨਿਸ਼ਾਨੀ ਲਾਉਂਦਾ ਗਿਆ ਫਿਰ ਇਹਨਾਂ ਦਾ ਨਾਇ ਤਾਂ ਇਧਰੋਂ ਇਧਰ ਆ ਗਿਆ ਰੋਡ ਉਹ ਜਿਹੜਾ ਪੋਲ ਆ ਗਿਆ ਇਹ ਕੰਮ ਤਾਂ ਜਿਵੇਂ ਨਾਲ ਲੱਗੀ ਫਿਰ ਪਹਿਲਾਂ ਰਸਤਾ ਵਿਚਦੀ ਦਿੰਦੇ ਤੇ ਸਾਨੂੰ ਹੁਣ ਵਿਚਦੀ ਰਸਤੇ ਨਹੀਂ ਰਿਹਾ ਰੋਡ ਦੇ ਜਿਵੇਂ ਨਾਲ ਲੱਗੀ ਜਾਂਦਾ ਇਸ ਕਰਕੇ ਅਸੀਂ ਨੇ ਰੌਲਾ ਪਾ ਕੇ ਰੱਖਿਆ ਵੀ ਅਸੀਂ ਤਾਂ ਉਹਨਾਂ ਟਾਈਮ ਛੱਡਦੇ ਨਹੀਂ ਜਿੰਨਾ ਟਾਈਮ ਸਾਨੂੰ ਰਸਤਾ ਨਹੀਂ ਮਿਲਦਾ ਹੈਗਾ ਅਵਾਰਡ ਨਹੀਂ ਬਣਾ ਰਹੇ ਹੈਗੇ ਅਵਾਰਡ ਕੀ ਇਹਨਾਂ ਨੇ ਪਹਿਲਾਂ ਪੈਸੇ ਵੀ ਨਹੀਂ ਸਾਨੂੰ ਦੱਸਰੇ ਤੇ 2024 ਚ ਤੁਸੀਂ ਸੈਂਡ ਕਰ ਜੋ ਮੈਂ ਤਾਂ ਦੱਸ ਦੱਸੋ ਤਾਂ ਜੀ ਵੀ ਕਿੰਨੇ ਪੈਸੇ ਨੇ ਕੀ ਹਿਸਾਬ ਦਾ ਵਾ ਕਦੋਂ ਪਾਉਂਗੇ ਤੇ ਕਹਿੰਦੇ ਫਾਈਲਾਂ ਲਾਓ ਜੀ ਤੁਸੀਂ ਐਂ ਕਰੋ ਜੀ ਵਾ ਫਾਈਲਾਂ ਲਾ ਕੇ ਜਮਾ ਕਰਵਾ ਕੇ ਜਾਓ ਮਾਸੀਂ ਉਹਨਾਂ ਟਾਈਮ ਨਹੀਂ ਜਾਵਾ ਕਰਵਾਉਂਦੇ ਜਿੰਨਾ ਟਾਈਮ ਸਾਨੂੰ ਰਸਤੇ ਦਾ ਨਹੀਂ ਪੱਧਰ ਕਰਕੇ ਦਿੰਦੇ ਵੀ ਸਾਨੂੰ ਇੱਧਰ ਦੀ ਰਸਤਾ ਲੱਗ ਗਿਆ ਸਾਨੂੰ ਪਹਿਲਾਂ ਇਧਰੋਂ ਰਸਤਾ ਹੁੰਦਾ ਸੀ ਸਿੱਧਾ ਬਣ ਉਹ ਮੋਟਰ ਤੇ ਉਧਰ ਮੋਟਰ ਤੇ ਇਧਰ ਦੀ ਰਸਤਾ ਦੌਲਾ ਕੇ ਇਹ ਕਹਿੰਦੇ ਵਿੱਚ ਦੀ ਹੁਣ ਜ਼ਮੀਨ ਨਹੀਂ ਬਚੀ ਫੇਰ ਕਦੇ ਇਹਨਾਂ ਦਾ ਤਰਨਜੀਤ ਆ ਗਿਆ ਇਹਨਾਂ ਦਾ ਰੋਡਾਂ ਦਾ ਪ੍ਰੋਜੈਕਟ ਮੈਨੇਜਰ ਆ ਗਿਆ ਉਹ ਦੇਖ ਕੇ ਆ ਕਦੇ ਕੋਈ ਦੇਖ ਗਿਆ ਤੇ ਫੇਰਾ ਲੈਨਾ ਲੂਨਾ ਦੇ ਵਿੱਚੋਂ ਕਦੇ ਇਹ ਕਢਾਉਣ ਲੱਗ ਜਾ ਕਰਨ ਕਦੇ ਕੁਸਾ ਲੈਨਾ ਕੀ ਇਹ ਜਮੇ ਲਵਾਉਂਦੀ ਥੱਲੋਂ ਜਾਂਦੀ ਆ ਤੇ ਸਾਰੀਆਂ ਆ ਭਾਈ ਦੀ ਜ਼ਮੀਨਤੀ ਉਹਦੇ ਵਿੱਚ ਇੱਕ ਪੈਣ ਵੀ ਕੀ ਟਰੈਕਟਰ ਵੀ ਨਹੀਂ ਲੰਗਦਾ ਜੀ ਥੱਲੋਂ ਦੀ ਉਹ ਵੀ ਨਹੀਂ ਹੈ ਨਾ ਜਮਾ ਉੱਪਰ ਉੱਚੀਆਂ ਕਰਾਇਆ ਇਤਿਆਂ ਹੁਣ ਵੀ ਹਜੇ ਝੋਲ ਮਾਰ ਰਿਹਾ ਦੋ ਦੋ ਖੰਭੇ ਲਾਏ ਪਏ ਨੇ ਕਿ ਨਾਲ-ਨਾਲ ਘਟੋ ਘੜਾ 15 15 ਫੁੱਟ ਦੇ ਖੰਭੇ ਲਾਤੇ ਫਿਰ ਇਹਨਾਂ ਨੇ ਰੋਲਾ ਪਾ ਕੇ ਫਿਰ ਅਸੀਂ ਨਾ ਉਦ ਤੱਕ ਜ਼ਮੀਨ ਨਹੀਂ ਛੱਡੀ ਹੈ ਕਿ ਹੁਣ ਇਹਨਾਂ ਨੇ ਕੀ ਕਰਿਆ ਪਰਸੋਂ ਪਰਸੋਂ ਰਾਤ ਨੂੰ ਇਹਨਾਂ ਨੇ ਧੱਕੇ ਨਾਲ ਪੈਸੇ ਪਾਤੇ ਧੱਕੇ ਨਾਲ ਪੈਸੇ ਪਾ ਕੇ ਸਾਨੂੰ ਨਾ ਤਾਂ ਜਿਵੇਂ ਹੁਣ ਮੈਨੂੰ ਪੈਸੇ ਪਾਤੇ ਤੇ ਇੱਧਰ ਮੇਰੇ ਭਾਈ ਨੂੰ ਪੈਸੇ ਪਾਤੇ ਤੇ ਤੇ ਜੇ ਦੂਜੇ ਭਾਈ ਦੇ ਵੀ ਇਹਨਾਂ ਨੂੰ ਪਾਤੇ ਫੈ ਉਹ ਆਏ ਨਹੀਂ ਕੋਈ ਹੋਰ ਪਰਮਿੰਦਰ ਆਵਜਾ ਤਾਂ ਉਹ ਨੂੰ ਪਾ ਦੇ ਉਹਨਾਂ ਤੋਂ ਗਲਤੀ ਮਿਸਟੇਕ ਹੋ ਗਈ ਹੁਣ ਦੂਜੇ ਭਾਈ ਨੂੰ ਕਹੀ ਜਾਂਦੇ ਨੇ ਵੀ ਤੈਨੂੰ ਗਲਤ ਪੈਸੇ ਪਾਏ ਗਏ ਵੀ ਤੂੰ ਇੱਥੇ ਆ ਕੇ ਉਹ ਕਰਵਾ ਕੇ ਜਾ ਐਪਲੀਕੇਸ਼ਨ ਲਿਖ ਕੇ ਜਾ ਵੀ ਤੈਨੂੰ ਤਾਂ ਪੈਸੇ ਕਢਵਾਉਣੇ ਦੇਗੇ ਤੇ ਸਾਨੂੰ ਆਖਿਆ ਵੀ ਅਸੀਂ ਹੁਣ ਤਾਂ ਅਸੀਂ ਉਹਨਾਂ ਟਾਈਮ ਸੜਦੇ ਨਹੀਂ ਜਿਵੇਂ ਜਿੰਨਾ ਟਾਈਮ ਸਾਨੂੰ ਉਹਨਾਂ ਦਾ ਰਸਤਾ ਪੱਧਰ ਕਰਕੇ ਇਹਨੂੰ ਦੇ ਕੇ ਆਏ ਨਹੀਂ ਕਰ ਕਹਿੰਦੇ ਹੁਣ ਕਹਿੰਦੇ 3A ਕਰਤਾ ਵੀ ਰਸਤਾ ਤੁਹਾਨੂੰ ਲੱਗ ਜੂ ਮਾ ਤੁਹਾਨੂੰ ਇੰਨੇ ਸਾਲ ਹੋ ਗਏ 3A ਕਰਦੇ ਨੂੰ ਵੀ ਕੋਈ ਨਹੀਂ ਹੁਣ ਅਸੀਂ ਹੋਰ ਟਾਈਮ ਖੜ ਜਾਂਗੇ ਹੁਣੇ ਸਾਨੂੰ ਜ਼ਮੀਨਾਂ ਦਾ ਮੁੱਲ ਉਹੀ ਰੇਟ ਤੇ ਜਾਂ ਤਾਂ ਵੀ ਅਸੀਂ ਜ਼ਮੀਨ ਅਸੀਂ ਠੜਦਾਂਗੇ ਬਸ ਇੰਨੀ ਸਾਡਾ ਮਸਲਾ ਹੈਗਾ ਵੀ ਸਾਨੂੰ ਰਸਤਾ ਲੱਗ ਜੇ ਤੇ ਸਾਨੂੰ ਜ਼ਮੀਨ ਦਾ ਮਨੂ ਲੈ ਜੇ ਜੇ ਸਾਨੂੰ ਜ਼ਮੀਨਾਂ ਮਿਲ ਜਾਣੇ ਅਗਰ ਜੇ ਗੱਲ ਕਰੀਏ ਤਾਂ ਜੇਕਰ ਤੁਹਾਨੂੰ ਪੇਮੈਂਟ ਜਿਆਦਾ ਦਿੰਦੇ ਨੇ ਦੂਜੇ ਕਿਸਾਨ ਉੱਠ ਖੜਨਗੇ ਉਹ ਕਹਿਣਗੇ ਸਾਨੂੰ ਵੀ ਇੰਨੇ ਨੇ ਪੈਸੇ ਮਿਲਣੇ ਚਾਹੀਦੇ ਸਾਨੂੰ ਪੇਮੈਂਟ ਚਾਹੀਦੀ ਨਾ ਮਿਲੇ ਸਾਨੂੰ ਜ਼ਮੀਨੇ ਦੇ ਦੇਣਾ ਅਸੀਂ ਪੇਮੈਂਟ ਵੀ ਲੈਂਦੇ ਸੀ ਤਾਂ ਲਈ ਅਸੀਂ ਦਰਗਾਹਤ ਦਿੱਤੀ ਚੌਥੇ ਮਹੀਨੇ 2024 ਨੂੰ ਵੀ ਸਾਨੂੰ ਕਿਸੇ ਨੂੰ ਵੀ ਪੈਸਾ ਨਹੀਂ ਪਹਿਣਾ ਚਾਹੀਦਾ ਜਿੰਨਾ ਟਾਈਮ ਰਸਤੇ ਦਾ ਹੱਲ ਨਹੀਂ ਹੁੰਦਾ ਜਿੰਨਾ ਟਾਈਮ ਸਾਡੀ ਪੇਮੈਂਟ ਦਾ ਹੱਲ ਨਹੀਂ ਹੁੰਦਾ ਸਾਨੂੰ ਕਿਸੇ ਨੂੰ ਪੈ ਇਹ ਸਾਨੂੰ ਸਾਡੇ ਨਾਲ ਗੱਲਾਂ ਕਰਦੇ ਨੇ ਕਦੇ ਕੋਈ ਸੀਆਈਡੀ ਵਾਲਾ ਕਦੇ ਕੋਈ ਫੋਨ ਕਰਦਾ ਕਦੇ ਕੋਈ ਇਹ ਐਸਐਚਓ ਨੇ ਵੀ ਉਦੋਂ ਬੁਲਾ ਲਏ ਸੀ ਪਹਿਲਾਂ ਤਾਂ ਐਸਡੀਐਮ ਪਹਿਲਾਂ ਦੋ ਬਦਲ ਗਏ ਐਸਡੀਐਮ ਉਹਨਾਂ ਨਾਲ ਉਹ ਸਾਨੂੰ ਬੁਲਾਉਂਦੇ ਰਹੇ ਤੇ ਉਹਨਾਂ ਨਾਲ ਗੱਲ ਹੁੰਦੀ ਰਹੀ ਉਹ ਕਹਿੰਦੇ ਤੇ ਵੀ ਤੁਸੀਂ ਦੂਜੇ ਪਾਸੇ ਨਾਲ ਲੈ ਕੇ ਜਾਇਓ ਤੁਸੀਂ ਆਇਆ ਨਾ ਕਰਿਓ ਹੱਥ ਜੋੜਨ ਲੱਗਿਆ ਉਹਨੂੰ ਵੀ ਪਵਾ ਲੂ ਪੈਸੇ ਥੋੜਾ ਹੋ ਗਿਆ ਰਸਤਾ ਲੱਗ ਗਿਆ ਕਹਿੰਦੇ ਕੱਲ ਨੂੰ ਵੀ ਜਿਹੜਾ ਐਸਡੀਓ ਪ੍ਰਾਣਾ ਸੀ ਉਹ ਕਹਿੰਦਾ ਕੱਲ ਨੂੰ ਵੀ ਜਿਹੜਾ ਇੱਥੋਂ ਔਵਾਰਡ ਹੋ ਰਿਹਾਗਾ ਉਹਦੇ ਵੀ ਪੈਸੇ ਤੁਹਾਨੂੰ ਇਹੀ ਪਾਵਾਂਗੇ ਘੱਟੇ ਆਕਾ ਟ੍ਰੇਟ ਤੇ ਕਿਉਂਕਿ ਇੱਥੇ ਤਾਂ ਜ਼ਮੀਨਾਂ ਹੋਈਆਂ ਆਪ ਹੋ ਗਈਆਂ ਕਿਥੇ 30 ਲੱਖ ਨੂੰ ਕਿਥੇ 60 ਲੱਖ ਨੂੰ ਕਿੱਲਾ ਹੋ ਗਿਆ ਆਉਣ ਵਾਲੇ ਸਮੇਂ 'ਚ ਫਿਰ ਇਹ ਤਾਂ ਕਹਿਣਗੇ ਵੀ ਹਾਂ ਗਾਹਾਂ ਕੱਲ ਨੂੰ ਫੇਰ ਵਧਣਗੇ ਫੇਰ ਕਹਿਣਗੇ ਵੀ ਇਹ ਰੇਟ ਪਾਵਾਂਗੇ ਇਸ ਤਾਂ ਅਸੀਂ ਤਾਂ ਪਹਿਲੀ ਗੱਲ ਤਾਂ ਅਸੀਂ ਤਾਂ ਜ਼ਮੀਨ ਹੀ ਦੇਣੀ ਹੈਗੀ ਸਾਨੂੰ ਤਾਂ ਜ਼ਮੀਨਾਂ ਨਾਲ ਹੀ ਲੈਣਾ ਆ ਆ ਇੰਨੀ ਜ਼ਮੀਨ ਕਿੰਨੀ ਪੱਧਰ ਹੁੰਦੀ ਸਾਰੀ ਜ਼ਮੀਨ ਇੰਨੀ ਪੱਧਰ ਦਾ ਕੋਈ ਪਾਣੀ ਦਾ ਇੱਥੇ ਹੋਤੀ ਗਾ ਜਾੜ ਪੱਤਾ ਕੋਈ ਡੰਗਰ ਕੋਈ ਉਹ ਨਹੀਂ ਕੁਝ ਨਹੀਂ ਆਉਂਦਾ ਦੀ ਇੰਨੀ ਸੁਣੀ ਜ਼ਮੀਨ ਦੀ ਪੱਧਰ ਤੀਗੀ ਐਣ ਪਾਣੀ ਦਾ ਕੋਈ ਹੁਣ ਜੀ ਰੇਟ ਦੇ ਚਾਹੇ ਨੇ ਸਾਨੂੰ ਜ਼ਮੀਨ ਹੀ ਦੇ ਦੇਣਾ ਸਨੋ ਸੁਨਾਮ ਵਾਲੀ ਸੜਕ ਤੇ ਰੋਡ ਤੇ ਜਮੀਨ ਦੇ ਦੇਣ ਸਾਨੂੰ ਚਾਹੇ ਪੈਸੇ ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਸਿੱਧੇ ਇਲਜ਼ਾਮ ਜਿਹੜੇ ਨੇ ਲਗਾਏ ਜਾ ਰਹੇ ਨੇ ਕਿ ਸਾਡੀਆਂ ਜ਼ਮੀਨਾਂ ਦਾ ਮੁੱਲ ਨਹੀਂ ਦਿੱਤਾ ਜਾ ਰਿਹਾ ਧੱਕੇ ਦੇ ਨਾਲ ਸਾਡੀਆਂ ਜ਼ਮੀਨਾਂ ਨੂੰ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਚਲਦੇ ਅਸੀਂ ਕਹਿੰਦੇ ਆਪਣੀ ਜ਼ਮੀਨ ਦੇ ਵਿੱਚ ਕਦਮ ਨਹੀਂ ਪਾਣ ਦੇਵਾਂਗੇ ਤਾਂ ਜ਼ਮੀਨਾਂ ਬਚਾਉਣ ਦੇ ਲਈ ਇਹ ਜਿਹੜਾ ਮੋਰਚਾ